ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਇੱਥੇ ਹੈਗਾ ਸਵੇਰ ਸਵੇਰ ਦਾ ਟਾਈਮ ਤੇ ਮੈਂ ਅੱਜ ਲਾਉਣਾ ਸੀ ਗਲਾਫ, ਇਹ ਕੰਬਲ ਦਾ ਗਲਾਫ ਹਨਾ। ਤੇ ਮੈਂ ਕਿਹਾ ਸੀਗਾ ਚਲੋ ਵੀ ਤੁਸੀਂ ਦੋਨੇ ਪਿਓ ਪੁੱਤ ਜਿਹੜਾ ਟਰਾਈ ਕਰੋ, ਪਰ ਇਹ ਨਾ ਜਿਹੜਾ ਸ਼ਰਾਰਤੀ ਹੈ ਨਾ, ਜਿਹੜਾ ਸ਼ਰਾਰਤਾਂ 'ਚ ਜ਼ਿਆਦਾ ਲੱਗ ਗਿਆ ਸੀ। ਤੇ ਮੈਨੂੰ ਇਹ ਸੀਗਾ ਵੀ ਸੀਜ਼ਰ ਲੈ ਕੇ ਆ ਗਿਆ ਕਿਤੇ, ਇਹ ਕੱਟ ਹੀ ਨਾ ਦੇਵੇ, ਕੰਬਲ 'ਚ ਹੀ ਨਾ ਹੋਲ ਕਰ ਦੇਵੇ ਕਿਤੇ। ਤੇ ਇਹਦੇ ਪਾਪਾ ਨੂੰ ਵੀ ਕਿਤੋਂ ਵੀ ਥ੍ਰੈਡ ਨਹੀਂ ਲੱਭਦਾ ਸੀਗਾ। ਤੇ ਇੱਕ ਇਹਦੇ ਹੱਥ ਦੀ ਪ੍ਰੋਬਲਮ ਹੈ ਇਹਨਾਂ ਦੇ ਪਾਪਾ ਦੀ, ਹਨਾ। ਤੇ ਉਹ ਮੈਂ ਕਿਹਾ ਸੀ ਚਲੋ ਤੁਸੀਂ ਦੋਨੋਂ ਜਣੇ ਟਰਾਈ ਕਰੋ, ਪਰ ਨਹੀਂ, ਇਹਨਾਂ ਨੇ ਮੇਰਾ ਕੰਮ ਵਧਾਤਾ। ਫਾਈਨਲੀ ਮੈਨੂੰ ਖੁਦ ਹੀ ਕਰਨਾ ਪਿਆ। ਤੇ ਉੱਤੋਂ ਇਹ ਮੈਨੂੰ ਮੇਰੇ ਨੂੰ ਗੱਲਾਂ ਬਹੁਤ ਸੁਣਾਈ ਜਾ ਰਹੇ ਸੀਗੇ ਦੋਨੇ ਵੀ, ਸਾਡੇ ਤੋਂ ਕੰਮ ਕਰਾਉਂਦੀ ਹੈ ਤੇ ਫਿਰ ਸਾਡਾ ਕੰਮ ਜਿਹੜਾ ਪਸੰਦ ਵੀ ਨਹੀਂ ਰੱਖਦੀ, ਹਨਾ। ਤੇ ਮੈਨੂੰ ਇਹ ਬੁਲਾ ਰਹੇ ਸੀ, ਮੈਂ ਲਾਇਆ ਹੋਇਆ ਸੀਗਾ ਫੇਸ ਪੈਕ। ਇੱਕ ਤਾਂ ਫਰੈਂਡਸ ਮੇਰੇ ਨਾ ਛਾਈਆਂ ਬਹੁਤ ਹੈ, ਜਦੋਂ ਦੀ ਮੇਰੀ ਮਤਲਬ ਡਿਲੀਵਰੀ ਹੋਈ ਸੀਗੀ, ਪ੍ਰੈਗਨੈਂਸੀ ਟਾਈਮ ਹੀ ਮੇਰੇ ਬਹੁਤ ਜ਼ਿਆਦਾ ਛਾਈਆਂ ਜਿਹੜੀਆਂ ਪੈ ਗਈਆਂ ਸੀਗੀਆਂ। ਤੇ ਹੁਣ ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਪੈਕ ਵਗੈਰਾ, ਮੈਡੀਸਨ ਵਗੈਰਾ ਟਰਾਈ ਕਰ ਲਿਆ, ਪਰ ਇਹ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹਟਦੀਆਂ ਨਹੀਂ, ਘੱਟ ਹੋ ਜਾਂਦੀਆਂ ਹੈਗੀਆਂ। ਕਈ ਵਾਰ ਤਾਂ ਬਿਲਕੁਲ ਹੀ ਲਾਈਟ ਹੋ ਜਾਂਦੀਆਂ, ਸਿੰਪਲ ਸਿੰਪਲ ਹੀ ਦਿਖਦੀਆਂ ਹੈਗੀਆਂ, ਕਈ ਵਾਰੀ ਜ਼ਿਆਦਾ ਡਾਰਕ। ਜੇ ਮੈਂ ਧੁੱਪ 'ਚ ਬੈਠ ਜਾਂਦੀ ਹਾਂ ਤਾਂ ਇਹ ਜ਼ਿਆਦਾ ਡਾਰਕ ਹੋ ਜਾਂਦੀਆਂ ਹੈਗੀਆਂ, ਹਨਾ। ਬਸ ਕੇਅਰ ਦੇ ਸਿਰ 'ਤੇ ਹੈ। ਤੇ ਹੁਣ ਠੰਡ ਬਹੁਤ ਸੀਗੀ ਤੇ ਮੈਥੋਂ ਨਾ ਜਿਹੜਾ ਪੈਕ ਵਗੈਰਾ ਵੀ ਨਹੀਂ ਲੱਗਿਆ ਸੀ। ਤੇ ਇੱਥੇ ਮੈਂ ਫ੍ਰੀ ਹੋ ਕੇ ਨਹਾ ਧੋ ਕੇ ਲੱਗੀ ਸੀਗੀ ਕੁਛ ਮਤਲਬ ਜਿਵੇਂ ਆਪਣੇ ਪਾਟੇ ਉਧੜੇ ਹੁੰਦੇ ਆ ਹਨਾ, ਉਹਨਾਂ ਦੀ ਰਿਪੇਅਰ ਕਰਨ। ਮੈਂ ਜਾਣਾ ਸੀ ਵਿਆਹ ਦੇ। ਤੇ ਇਹ ਜਿਹੜੀ ਮੇਰੀ ਸਲਵਾਰ ਸੀਗੀ, ਇਹਦੇ 'ਚ ਪਲੇਟ ਪਾਉਣ ਵਾਲੇ ਸੀਗੇ ਹਨਾ, ਮੈਂ ਮੈਰਿਜ ਦੀ ਤਿਆਰੀ ਕਰਦੀ ਸੀਗੀ। ਤੇ ਇਹਦੇ ਇਹ ਥੋੜ੍ਹੀ ਜਿਹੀ ਨੀਵੀਂ ਸੀ, ਥੱਲੇ ਨੂੰ ਡਿੱਗਦੀ ਸੀ। ਇੱਕ ਤਾਂ ਕੱਪੜਾ ਜਿਹੜਾ ਪਿਓਰ ਦਾ ਹੁੰਦਾ, ਜਿਵੇਂ ਪਿਓਰ ਸਿਲਕ 'ਚ ਹੁੰਦਾ ਨਾ, ਪਿਓਰ ਕਰੇਪ 'ਚ ਕਹਿ ਦਿੰਦੇ ਹੈਗੇ ਆ, ਬਹੁਤ ਹੈਵੀ ਆ ਹੁੰਦਾ ਸਾਰੀ ਤੇ ਫੁੱਲੀ ਲਾਈਨਿੰਗ ਵਾਲੀ ਹੈ ਇੱਕ। ਇਹ ਬੜੀ ਥੱਲੇ ਨੂੰ ਡਿੱਗਦੀ ਸੀਗੀ। ਅੱਜ ਕੱਲ੍ਹ ਤਾਂ ਵੈਸੇ ਵੀ ਸਟ੍ਰੇਟ ਸਲਵਾਰਾਂ ਚੱਲੀਆਂ ਹੈਗੀਆਂ ਹਨਾ, ਮੂਹਰੀ ਆ ਜਿਹੜੀ ਜਿਵੇਂ ਆਪਾਂ ਪੌਂਚਾ ਪਾਉਂਦੇ ਸੀਗੇ ਉਹ ਬਿਲਕੁਲ ਨਹੀਂ ਪਾਉਂਦੇ ਤੇ ਸਾਰੇ ਗੋਲ ਕੁੰਦੇ ਹੀ ਕੱਟ ਲੈਂਦੇ ਆ ਹਨਾ। ਸੋਹਣੀਆਂ ਲੱਗਦੀਆਂ ਵੈਸੇ, ਮੈਂ ਹਜੇ ਤੱਕ ਟਰਾਈ ਨਹੀਂ ਕੀਤੀ ਸੀਗੀ ਤੇ ਮਨ ਤਾਂ ਮੇਰਾ ਵੀ ਕਰਦਾ ਵੀ ਮੈਂ ਉਹ ਟਰਾਈ ਕਰਾਂ ਹਨਾ। ਤੇ ਸੋਚਿਆ ਸੀਗਾ ਵੀ ਚਲੋ ਨਵਾਂ ਬਣਾਉਂਗੀ, ਪਰ ਠੰਡ ਬਹੁਤ ਸੀਗੀ ਤੇ ਜੀਅ ਨਹੀਂ ਕੀਤਾ। ਤੇ ਨਾ ਹੀ ਇਸ ਵਾਰੀ ਕੋਈ ਵਿਆਹ ਆਇਆ ਹੈਗਾ, ਨਹੀਂ ਤਾਂ ਚਲੋ ਹੁੰਦਾ ਵੀ ਨਵਾਂ ਵਿਆਹ ਆਇਆ ਕੋਈ ਹਨਾ, ਵੀ ਨਵਾਂ ਸੂਟ ਪਾਈਏ, ਪਰ ਕੋਈ ਇਸ ਸਾਰੀ ਸਰਦੀ ਐਵੇਂ ਲੰਘ ਗਈ, ਕੋਈ ਵਿਆਹ ਨਹੀਂ ਆਇਆ। ਤੇ ਇਹ ਮੈਰਿਜ ਆਈ ਹੈ ਇੱਕ, ਇਹ ਹੈਗੀ ਆ ਮੇਰੀ ਫਰੈਂਡ ਦੀ ਮੈਰਿਜ। ਤੇ ਇਹ ਮੈਂ ਦੱਸੂਗੀ ਵੀ ਮੇਰੀ ਫਰੈਂਡ ਦੀ ਹਜੇ ਤੱਕ ਮੈਰਿਜ ਕਿਉਂ ਨਹੀਂ ਹੋਈ ਸੀਗੀ। ਨੈਕਸਟ ਵਲੋਗ ਦੇ ਵਿੱਚ ਆਪਾਂ ਸਾਰੀ ਮੈਰਿਜ ਆ ਜਿਹੜੀ ਤੁਹਾਨੂੰ ਦਿਖਾਵਾਂਗੇ ਹਨਾ। ਤੇ ਇਹ ਕਾਫੀ ਮੈਂ ਗੋਲ ਗੋਲ ਮਤਲਬ ਸਾਰੇ ਘੇਰੇ ਤੇ ਹੀ ਜਿਹੜੀ ਲਾ ਲਾਤੀ ਸੀ, ਪਲੇਟ ਪਾਤੀ ਸੀ। ਅਸੀਂ ਤਾਂ ਪਲੇਟ ਕਹਿੰਦੇ ਹਾਂ ਇਹਨੂੰ, ਪਤਾ ਨਹੀਂ ਤੁਸੀਂ ਕੀ ਕਹਿੰਦੇ ਹੋਵੋਗੇ ਹਨਾ। ਸਾਰੇ ਜਣੇ ਦੱਸਿਓ ਵੀ ਸਾਰਿਆਂ ਦੇ ਜਿਹੜੇ ਅਲੱਗ-ਅਲੱਗ ਇਲਾਕੇ ਦੇ ਹਿਸਾਬ ਨਾਲ ਹਨਾ ਵੀ ਅਲੱਗ-ਅਲੱਗ ਕੁਛ ਕਿਹਾ ਜਾਂਦਾ। ਜਿਵੇਂ ਤੁਸੀਂ ਮੂਹਰੀ ਕਹਿੰਦੇ ਆ ਕਈ ਹਨਾ ਜਗ੍ਹਾ 'ਤੇ, ਤੇ ਪਰ ਅਸੀਂ ਪੌਂਚਾ ਕਹਿੰਦੇ ਹੈਗੇ ਜਿਹੜੀ ਮੂਹਰੀ ਹੁੰਦੀ ਹੈਗੀ ਆ, ਵੀ ਪੌਂਚਾ ਕੱਟਦੇ ਆ ਜਾਂ ਮੂਹਰੀ ਕੱਟਦੇ ਆ। ਪਿਛਲੇ ਨੂੰ ਅਸੀਂ ਕੁੰਦੇ ਬੋਲਦੇ ਆ, ਜਿਹੜੇ ਤਿਰਛੇ ਆਪਾਂ ਕੱਟਦੇ ਹੈਗੇ ਆ ਹਨਾ। ਤੇ ਅਲੱਗ-ਅਲੱਗ ਮਤਲਬ ਇਲਾਕੇ ਦੇ ਹਿਸਾਬ ਨਾਲ ਕਹਿੰਦੇ ਹੁੰਦੇ ਨਾ, ਬੋਲੀ ਬਾਰਾਂ ਕੋਹਾਂ 'ਤੇ ਬਦਲ ਜਾਂਦੀ ਹੈ ਤੇ ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਹੀ ਕਿਹਾ ਜਾਂਦਾ ਹੈ ਨਾ।
ਕੋਈ ਚੋਣਾ ਕਹਿ ਦਿੰਦੇ ਆ, ਕਈ ਆਪਾਂ ਪਲੇਟ ਕਹਿ ਦਿੰਦੇ ਆ, ਹੈ ਨਾ। ਸਾਰਿਆਂ ਦੇ ਅਲੱਗ-ਅਲੱਗ ਤਰੀਕੇ ਨਾਲ ਵੀ ਭਾਸ਼ਾ ਜਾਂ ਬੋਲੀ ਹੁੰਦੀ ਹੈਗੀ ਆ, ਥੋੜ੍ਹੇ ਥੋੜ੍ਹੇ ਫਰਕ ਦੇ ਨਾਲ, ਪਰ ਆਪਾਂ ਫਿਰ ਵੀ ਅੰਡਰਸਟੈਂਡ ਕਰ ਜਾਂਦੇ ਹਾਂ ਵੀ ਕੀ ਕਹਿੰਦੇ ਹੈਗੇ ਆ, ਹੈ ਨਾ, ਵੀ ਕੀ ਕਹਿਣਾ ਚਾਹੁੰਦੇ ਆ ਸਾਰੇ। ਅਤੇ ਲਓ ਜੀ, ਇੱਥੇ ਜਿਹੜੀ ਇਹ ਆਪਾਂ ਕੰਪਲੀਟ ਕਰ ਲਈ ਸੀ ਅਤੇ ਹੋਰ ਵੀ ਮੈਂ ਕਿੰਨੇ ਢੇਰ ਲਾ ਕੇ ਰੱਖਿਆ ਸੀਗਾ। ਮੈਂ ਸੋਚਿਆ ਸੀ ਵੀ ਜਿਹਦੇ ਜਿਹਦੇ ਨਾਲ ਦਾ ਮੈਨੂੰ ਧਾਗਾ ਮਿਲੀ ਗਿਆ, ਹੈ ਨਾ, ਰੀਲਾਂ ਆਪਾਂ ਹੁਣ ਦੇਖੋ ਵੀ ਥੋੜ੍ਹੀ ਜਿਹੀ ਰਿਪੇਅਰ ਵਾਸਤੇ ਤਾਂ ਨਵੀਂ ਰੀਲ ਲਿਆ ਨਹੀਂ ਸਕਦੇ, ਹੈ ਨਾ।
ਆਹ ਦੇਖੋ, ਤੇ ਇਹ ਮੈਂ ਲੈ ਕੇ ਆਈ ਸੀਗੀ ਬਿਲਕੁਲ ਨਵੀਂ ਛੁੱਟੀਆਂ ਦੇ ਵਿੱਚ। ਇੱਕ ਵਾਰੀ ਪਾਈ ਤੇ ਇਹ ਸ਼ਰਾਰਤੀ ਬੱਚੇ ਨੇ ਹੱਥ ਵਿੱਚੋਂ ਦੀ ਕੱਢ ਲਏ ਤੇ ਪਾਕਟ ਵਾਲਾ ਸਾਰਾ ਇੱਧਰ ਨੂੰ ਕਰਤਾ ਸਵੈਟ ਸ਼ਰਟ ਦਾ, ਸਾਰੀ ਫਾੜਤੀ ਹੈ। ਇਹਦੇ ਵਿੱਚ ਹੋ ਗਈਆਂ ਮੋਰੀਆਂ ਤੇ ਪਤਾ ਨਹੀਂ ਹੁਣ ਇਹ ਨਾਰਮਲ ਤੇ ਸਹੀ ਆਊਗੀ ਨਾਰਮਲ ਮਸ਼ੀਨ ਤੇ ਜਾਂ ਨਹੀਂ। ਆਹ ਦੇਖੋ, ਇਵੇਂ ਮੋਰੀਆਂ ਹੋ ਗਈਆਂ ਇਹਦੇ ਵਿੱਚ। ਕਦੋਂ ਦੀ ਪਈ ਸੀਗੀ ਤੇ ਪਰ ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ ਸੀ ਇਹਨੂੰ ਠੀਕ ਕਰਨਾ। ਸਿਰਫ ਇਹਨੇ ਇੱਕ ਦਿਨ ਪਾਈ ਹੈ। ਆਹ ਦਸੰਬਰ ਹੌਲੀਡੇ ਦੇ ਵਿੱਚ ਇਹਨੂੰ ਲੈ ਕੇ ਦਿੱਤੀ ਹੈ। ਜਦੋਂ ਨੂੰ ਮੈਥੋਂ ਰਿਪੇਅਰ ਹੋਣੀ ਹੈ ਇਹਦੀ, ਉਦੋਂ ਨੂੰ ਸਰਦੀ ਨਿਕਲ ਜਾਣੀ ਆ। ਹਜੇ ਕੋਈ ਭਰੋਸਾ ਨਹੀਂ ਵੀ ਇਸ ਮਸ਼ੀਨ ਤੇ ਲੱਗੂ ਜਾਂ ਨਹੀਂ ਲੱਗੂ। ਚਲੋ ਫਿਰ ਵੀ ਆਪਾਂ ਟਰਾਈ ਕਰ ਲੈਂਦੇ ਆ ਵੀ ਐਡੇ ਸ਼ਰਾਰਤੀ ਜਵਾਕ ਹੈ ਨਾ ਅੱਜ ਕੱਲ੍ਹ ਦੀ, ਕੱਪੜੇ ਹੀ ਫਾੜ ਕੇ ਰੱਖ ਦਿੰਦੇ ਹੈਗੇ। ਦੇਖਦੇ ਆ ਫਿਰ ਵੀ ਟਰਾਈ ਕਰਕੇ ਵੀ ਇਹ ਲੱਗਦੀ ਹੈ ਜਾਂ ਨਹੀਂ ਲੱਗਦੀ, ਜਾਂ ਵੀ ਟੇਲਰ ਤੋਂ ਹੀ ਬਾਹਰੋਂ ਲਵਾਉਣੀ।
ਅਤੇ ਲੋ ਮੈਂ ਹੁਣੇ ਸਵੈਟ ਸ਼ਰਟ 'ਤੇ ਟਰਾਈ ਕਰਦੀ ਸੀਗੀ, ਪਰ ਮੈਨੂੰ ਬਹੁਤ ਡਰ ਸੀ। ਪਹਿਲਾਂ ਤਾਂ ਮੇਰੇ ਤੋਂ ਨਾ ਬਹੁਤ ਟਾਈਮ ਲੱਗ ਗਿਆ ਧਾਗਾ ਪਾਉਣ 'ਚ ਹੀ, ਪਤਾ ਨਹੀਂ ਤਾਂ ਇੱਥੇ ਹਨੇਰਾ ਪੈਂਦਾ ਹੈ ਨਾ ਕਮਰੇ ਦੇ ਵਿੱਚ। ਮੈਂ ਵਿੰਡੋ ਵੀ ਓਪਨ ਕੀਤੀ ਹੋਈ ਸੀ ਵੀ ਚਲੋ ਬਾਹਰੋਂ ਚਾਨਣ ਆਵੇ, ਹੈ ਨਾ, ਵੀ ਲਾਈਟਾਂ ਵੀ ਜਗਦੀਆਂ ਸੀਗੀਆਂ। ਫਿਰ ਵੀ ਮੈਨੂੰ ਇੰਨਾ ਟਾਈਮ ਲੱਗਾ ਧਾਗਾ ਪਾਉਣ 'ਤੇ, ਮੈਨੂੰ ਤਾਂ ਐਂ ਲੱਗਿਆ ਜਿਵੇਂ ਮੇਰੀ ਜਮਾਂ ਹੀ ਨਿਗਾਹ ਘੱਟ ਗਈ ਹੁੰਦੀ ਆ, ਹੈ ਨਾ। ਅਤੇ ਚਲੋ ਫਿਰ ਵੀ ਠੀਕ ਹੋ ਗਿਆ ਸੀ, ਧਾਗਾ ਪੈ ਗਿਆ ਅਤੇ ਇਸ ਤੋਂ ਬਾਅਦ ਸੀਨ ਸਹੀ ਲੱਗ ਗਈ ਸੀ। ਜੇ ਨਾ ਲੱਗਦੀ ਤਾਂ ਮੈਨੂੰ ਐਂ ਲੱਗਣਾ ਸੀਗਾ ਵੀ ਫਿਰ ਟੇਲਰ ਕੋਲ ਭੇਜਣੀ ਪੈਣੀ ਸੀ, ਹੈ ਨਾ। ਅਤੇ ਮੈਂ ਕਾਫੀ ਖਿੱਚ ਖਿੱਚ ਕੇ ਲਾਈ ਸੀਗੀ ਸੀਨ ਅਤੇ ਇਸ ਤੋਂ ਬਾਅਦ ਮੈਂ ਡਬਲ ਕਰ ਦਿੱਤੀ ਸੀਗੀ ਸੀਨ ਵੀ ਦੁਬਾਰਾ ਇਹ ਫਾੜੇ ਨਾ, ਹੈ ਨਾ। ਇਹ ਕੱਪੜਾ ਬਹੁਤ ਜ਼ਿਆਦਾ ਸੋਫਟ ਹੈ ਅਤੇ ਕੋਸਟਲੀ ਵੀ ਆਇਆ ਸੀਗਾ ਅਤੇ ਬੁਰ ਵਗੈਰਾ ਮਤਲਬ ਨਹੀਂ ਆਉਂਦੀ ਹੈਗੀ ਇਹਦੀ। ਆਮ ਜਿਵੇਂ ਹੁੰਦਾ ਬੱਚੇ ਕਈ ਵਾਰੀ ਵੈਸੇ ਵੀ ਦੁਪਹਿਰੇ ਵੀ ਪਾ ਕੇ ਪੈ ਜਾਂਦੇ ਆ, ਹੈ ਨਾ, ਬੁਰ ਆ ਜਾਂਦੀ ਹੈਗੀ ਆ। ਅਤੇ ਲਓ ਸਾਰੀ ਹੈ ਜਿਹੜੀ ਚੰਗੀ ਤਰ੍ਹਾਂ ਇਹਦੀ ਸਿਲਾਈ ਹੋ ਗਈ ਸੀ ਚਾਰੋਂ ਪਾਸੇ, ਪਰ ਜਦੋਂ ਮੈਂ ਖਿੱਚਦੀ ਸੀਗੀ, ਹੈ ਨਾ, ਮੈਨੂੰ ਡਰ ਸੀ ਵੀ ਧਾਗਾ ਹੀ ਨਾ ਕਿਤੇ ਦੁਬਾਰਾ ਨਿਕਲ ਜੇ, ਅਤੇ ਮੈਨੂੰ ਧਾਗਾ ਪਾਉਣਾ ਸਭ ਤੋਂ ਔਖਾ ਲੱਗ ਰਿਹਾ ਸੀਗਾ। ਕਈ ਵਾਰੀ ਕੀ ਹੁੰਦਾ, ਜਦੋਂ ਮੈਂ ਸਿਲਾਈ ਪਹਿਲਾਂ ਕਰਦੀ ਹੁੰਦੀ ਸੀ ਨਾ, ਵੀ ਉੱਧਰੋਂ ਤਾਂ ਟਾਈਮ ਹੋ ਜਾਂਦਾ ਵੀ ਬੰਦ ਕਰਨਾ, ਚਲੋ ਹੈ ਨਾ, ਰੋਟੀ ਪਾਣੀ ਦਾ ਟਾਈਮ ਹੋ ਜਾਂਦਾ, ਜਿਵੇਂ ਆਪਣੇ ਕੋਲ ਦਸ ਕੁ ਮਿੰਟ ਹੀ ਰਹਿੰਦੇ ਹੁੰਦੇ ਆ, ਉੱਧਰੋਂ ਮੇਰੀ ਫਿਰਕੀ ਮੁੱਕ ਜਾਂਦੀ ਸੀ। ਪਤਾ ਨਹੀਂ ਮੇਰੇ ਨਾਲ ਐਵੇਂ ਹੁੰਦਾ ਹੁੰਦਾ ਸੀਗਾ ਅਤੇ ਫਿਰ ਮੈਨੂੰ ਇੰਨੀ ਖਿੱਚ ਚੜ੍ਹਨੀ ਨਾ, ਮੇਰਾ ਮਨ ਕਰਨਾ ਵੀ ਫਿਰਕੀ ਦੇ ਧਾਗਾ ਜਿਹੜਾ ਦੁਬਾਰਾ ਚੜ੍ਹਾ ਲਾਂ, ਹੈ ਨਾ। ਅਤੇ ਕਦੇ ਮੇਰਾ ਮਨ ਕਰਨਾ ਵੀ ਮੈਂ ਇਹਨੂੰ ਛੱਡਦਾ, ਚਲੋ ਹੋਰ ਹੀ ਕੰਮ ਕਰਨ ਲੱਗ ਜਾਂ। ਉਹ ਆਪਣਾ ਲਾਲਚ ਹੁੰਦਾ ਜਿੱਦੇ ਆਪਾਂ ਸਿਲਾਈ ਕਰਨ ਬਹਿ ਜਾਈਏ ਵੀ ਚਲੋ ਸਾਰਾ ਕੰਪਲੀਟ ਹੋ ਜੇ ਤਾਂ ਹੀ ਚੰਗਾ, ਵੀ ਰੋਜ਼-ਰੋਜ਼ ਹੁਣ ਆਪਣੇ ਕੋਲ ਇੰਨੇ ਕੰਮਾਂ ਧੰਦਿਆਂ ਵਿੱਚ ਮਸ਼ੀਨ ਹੈ ਜਿਹੜੀ ਨਹੀਂ ਡਾਹੀ ਜਾਂਦੀ, ਹੈ ਨਾ।
ਤੇ ਲਓ ਜੀ, ਇਹ ਹੁਣ ਜਿਹੜਾ ਸਹੀ ਹੋ ਗਿਆ ਸੀ ਸਾਰਾ, ਬਹੁਤ ਵਧੀਆ ਬਣ ਗਿਆ ਸੀਗਾ ਵੀ ਐਵੇਂ ਲੱਗਦਾ ਹੀ ਨਹੀਂ ਸੀਗਾ ਵੀ ਫਟਿਆ, ਹੈ ਨਾ। ਅਤੇ ਮੈਂ ਚੰਗੀ ਤਰ੍ਹਾਂ ਦੇਖ ਲਿਆ ਸੀ ਅਤੇ ਫਿਰ ਮੈਂ ਇਹਦੀ ਫਿਨਿਸ਼ਿੰਗ ਵੀ ਕਰਤੀ ਸੀ, ਧਾਗੇ ਵਗੈਰਾ ਜਿਹੜੇ ਸਾਰੇ ਇਹਦੇ ਮੈਂ ਕੱਟਤੇ ਸੀਗੇ ਅਤੇ ਸੋਹਣਾ ਬਣ ਗਿਆ ਸੀਗਾ। ਅਤੇ ਅੱਜ ਮੈਂ ਸੋਚਿਆ ਸੀਗਾ ਵੀ ਇਹਦੇ ਸਕੂਲੋਂ ਜਦੋਂ ਆ ਗਿਆ ਇਹਦੇ ਇਹੀ ਪਾਉਣਾ ਅਤੇ ਹੰਢ ਜਾਣਗੇ, ਕਿਉਂਕਿ ਇਹਦਾ ਕੱਦ ਵੀ ਕਾਫੀ ਜ਼ਿਆਦਾ ਲੰਬਾ ਜਿਹੜਾ ਹੋਈ ਜਾਂਦਾ ਹਾਰਦਿਕ ਦਾ, ਹੈ ਨਾ। ਅਤੇ ਵੈਸੇ ਵੀ ਹੈਲਦੀ ਹੋ ਰਿਹਾ ਇਹ, ਸਾਰੇ ਇਹਨੂੰ ਟੋਕਦੇ ਰਹਿੰਦੇ ਹੈਗੇ ਆ ਵੀ ਹੈਲਦੀ ਹੁੰਦਾ ਜਾਂਦਾ, ਹੈ ਨਾ, ਗੋਲ ਗੱਪਾ ਜਿਹਾ ਬਣਦਾ ਜਾਂਦਾ, ਹੈ ਨਾ। ਇੱਕ ਤਾਂ ਬੱਚੇ ਨਾ ਅੱਜ ਕੱਲ੍ਹ ਬੈਠੇ ਰਹਿੰਦੇ ਹੈਗੇ ਆ, ਹੈ ਨਾ, ਆ ਕੇ ਹੁਣ ਚਾਰ ਵਜੇ ਆਉਣਗੇ, ਖਾ ਪੀ ਲੈਣਗੇ, ਆਉਣ ਸਾਰ ਫੋਨ ਚੱਕ ਲੈਣਗੇ, ਫੋਨ ਨਾਲ ਹੀ ਖਾਣਾ ਹੈ। ਇਸ ਤੋਂ ਬਾਅਦ ਇਹਨਾਂ ਦਾ ਹੋਮਵਰਕ ਇੰਨਾ ਜ਼ਿਆਦਾ ਹੁੰਦਾ ਨਾ, ਪੇਪਰ ਨੇੜੇ ਆ ਗਏ, ਵੀ ਬੈਠੇ ਹੀ ਰਹਿੰਦੇ ਹੈਗੇ ਆ। ਅਤੇ ਇਹਨਾਂ ਦਾ ਕਾਫੀ ਜ਼ਿਆਦਾ ਕੰਮ ਹੁੰਦਾ ਹੈਗਾ ਵੀ ਦੋ ਤਿੰਨ ਘੰਟੇ ਆਰਾਮ ਨਾਲ ਲੱਗ ਜਾਂਦੇ ਆ, ਉਦੋਂ ਨੂੰ ਫਿਰ ਰਾਤ ਹੋ ਜਾਂਦੀ ਹੈ ਅਤੇ ਫਿਰ ਬੱਚਿਆਂ ਨੇ ਪੈ ਜਾਣਾ ਹੁੰਦਾ। ਕੋਈ ਖੇਡ ਨਹੀਂ ਹੁੰਦੀ, ਕੋਈ ਹੋਰ ਐਕਸਟਰਾ ਐਕਟੀਵਿਟੀ ਨਹੀਂ ਹੁੰਦੀ ਜਿਹਦੇ ਨਾਲ ਕੀ ਹੈ ਜਿਹੜੇ ਇਹਨਾਂ ਦੇ ਹੈਲਥ ਇਸ਼ੂ ਨਾ ਹੋਣ, ਹੈ ਨਾ। ਅਤੇ ਇਸ ਕਰਕੇ ਬੱਚੇ ਜਿਹੜੇ ਪੋਲੜ ਜਿਹੇ ਬਣਦੇ ਜਾ ਰਹੇ ਆ। ਅਤੇ ਲਓ ਜੀ, ਇੱਕ ਦੋ ਹੋਰ ਆਪਣੇ ਕੱਪੜੇ ਹੈਗੇ ਆ, ਜੇ ਉਹਨਾਂ ਨਾਲ ਆਪਣੀ ਰੀਲਾਂ ਜਿਹੜੀਆਂ ਮਿਲ ਗਈਆਂ ਹੈਗੀਆਂ ਤਾਂ ਆਪਾਂ ਇਹਨਾਂ ਦੀ ਰਿਪੇਅਰ ਕਰਦੇ ਹੈਗੇ ਆ, ਉੱਧਰੇ ਪਾਟਿਆਂ ਨੂੰ, ਹੈ ਨਾ, ਠੀਕ ਕਰਦੇ ਹੈਗੇ ਆ। ਅਤੇ ਨਾਲ ਦੀ ਨਾਲ ਆਪਾਂ ਕਰਦੇ ਹੈਗੇ ਆ video the and. ਜੇ ਤੁਹਾਨੂੰ video ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਅਤੇ ਮਿਲਦੇ ਹਾਂ ਕਿਸੇ ਨੈਕਸਟ video ਦੇ ਵਿੱਚ, ਕਿਸੇ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।